ਲੋ ਵੀਰ ਜੀ, welcome ਹੋ ਗਿਆ ਤੁਹਾਡਾ Sandeep Ferozepur pigeon farm 'ਚ ਜੀ। ਲੋ ਵੀਰ ਜੀ, ਅੱਜ ਇੱਕ ਜੋੜਾ ਲੈ ਕੇ ਆਏ ਤੁਹਾਡੇ ਲਈ ਗਿਫਟ ਨੀਲਿਆਂ ਦਾ, ਚਿੱਟੀਆਂ ਦਾ, ਠੀਕ ਹੈ ਵੀਰ ਜੀ। ਪਹਿਲਾਂ ਤਾਂ ਵੀਰ ਜੀ ਸਾਰਿਆਂ ਨੂੰ ਹੱਥ ਜੋੜ ਕੇ ਮਾਫੀ ਹੈ ਜੀ, ਠੀਕ ਹੈ ਜੀ ਵੀਰ ਜੀ। ਉਹ ਆਪਾਂ ਥੋੜ੍ਹਾ ਜਿਹਾ ਗਏ ਸੀ ਕੰਮ ਵੀਰ ਜੀ, ਉੱਦਣ ਹੋ ਗਏ ਲੇਟ, ਐਤਵਾਰ ਸੰਡੇ, ਠੀਕ ਹੈ ਵੀਰ ਜੀ। ਤਾਂ ਕਰਕੇ ਆਪਾਂ ਲਾਈਵ ਹੋਏ ਸੀ ਲੇਟ, 8 ਕੁ ਵਜੇ ਲਾਈਵ ਹੋਏ ਸੀਗੇ ਅਤੇ ਉਦੋਂ ਕੋਈ ਤਿੰਨ ਚਾਰ ਭਰਾ ਲਾਈਵ ਆਏ ਸੀਗੇ ਅਤੇ ਤਾਂ ਕਰਕੇ ਫਿਰ ਲਾਈਵ ਬੰਦ ਕਰਤਾ ਸੀ। ਅਤੇ ਕੁਛ ਅਪਲੋਡ ਨਹੀਂ ਹੋ ਰਹੀ ਸੀ, ਉਹਦੇ 'ਤੇ ਲੋਕ ਆ ਜਾਂਦਾ ਸੀਗਾ, ਕਿਉਂਕਿ ਉਹ 1000 ਸਬਸਕ੍ਰਾਈਬਰ ਹੋਏਗਾ ਅਤੇ ਅਪਲੋਡ ਹੋਣੀ ਹੈ ਯੂਟਿਊਬ 'ਤੇ ਵੀਡੀਓ ਲਾਈਵ ਦੀ, ਠੀਕ ਹੈ ਵੀਰ ਜੀ। ਅਤੇ ਆਪਦੇ ਭਰਾ ਦੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਆ ਕਰੋ ਵੀਰ ਜੀ। ਜਲਦੀ ਤੋਂ ਜਲਦੀ 1000 ਸਬਸਕ੍ਰਾਈਬਰ ਕੰਪਲੀਟ ਕਰਾ ਦਿਓ, ਠੀਕ ਹੈ ਵੀਰ ਜੀ। ਅਤੇ ਆਪਾਂ ਕੱਲ੍ਹ ਸ਼ਾਮ ਨੂੰ 7 ਵਜੇ, ਠੀਕ ਹੈ ਵੀਰ ਜੀ, ਲਾਈਵ ਕੱਢਾਂਗੇ ਰਿਜ਼ਲਟ ਅਤੇ ਮੇਰੇ ਭਰਾ ਲਾਈਵ ਆ ਜਾਣਾ, ਠੀਕ ਹੈ ਵੀਰ ਜੀ। ਅਗਰ ਜੇ ਤੁਸੀਂ ਨਹੀਂ ਲਾਈਵ ਆਓਗੇ ਤਾਂ ਫਿਰ ਮੈਂ ਐਵੇਂ ਹੀ ਵੀਡੀਓ ਬਣਾ ਕੇ ਨਾ ਇੱਕ ਯੂਟਿਊਬ 'ਤੇ ਪਾ ਦਾਂਗਾ, ਠੀਕ ਹੈ, ਜਿਸ ਵੀ ਵੀਰ ਭਰਾ ਦਾ ਨਿਕਲੇਗਾ ਰਿਜ਼ਲਟ, ਠੀਕ ਹੈ। ਆਹ ਕਰੋ ਹੁਣ ਸ਼ੌਂਕ ਵੀਰ ਜੀ ਜੋੜੇ ਦਾ। ਆਹ ਕਰੋ ਵੀਰ ਜੀ ਕਬੂਤਰੀ ਦੀ ਅੱਖ ਦਾ ਸ਼ੌਂਕ, ਨੀਲੀ ਕਬੂਤਰੀ ਹੈ ਜੀ। ਆਹ ਦੂਜੇ ਪਾਸੇ ਅੱਖ ਦਾ ਕਰੋ ਸ਼ੌਂਕ ਵੀਰ ਜੀ। ਠੀਕ ਹੈ ਵੀਰ ਜੀ। ਲਓ, ਆਹ ਪਰਾਂ ਦਾ ਕਰੋ ਸ਼ੌਂਕ ਵੀਰ ਜੀ। ਆਹ ਦੂਜੇ ਪਾਸੇ ਕਰੋ ਪਰਾਂ ਦਾ ਸ਼ੌਂਕ। ਆਹ ਇਹਦੇ ਪੰਜੇ ਆ। ਠੀਕ ਹੈ ਜੀ। ਜਰਾਬਾਂ ਪੈਰਾਂ 'ਤੇ ਵੀਰ ਜੀ ਇਹਦੇ ਵੀ, ਨੀਲੀ ਕਬੂਤਰੀ ਹੈ, ਕਰੋ ਸ਼ੌਂਕ। ਆਹ ਇਹਦੀ ਬਣਤਰ ਹੈ। ਹੁਣ ਤੁਹਾਨੂੰ ਆਪਾਂ ਨਰ ਦਾ ਸ਼ੌਂਕ ਕਰਾਉਂਦੇ ਵੀਰ ਜੀ, ਬਣੇ ਰਹੋ ਵੀਡੀਓ 'ਚ। ਲੋ ਵੀਰ ਜੀ, ਕਰੋ ਨਰ ਦਾ ਸ਼ੌਂਕ। ਝਾੜ 'ਚ ਪਿਆ ਹੈ ਵੀਰ ਜੀ। ਆਹ ਵੇਖੋ, ਝਾੜ 'ਚ ਪਏ ਹੋਏ ਨੇ ਜਾਨਵਰ। ਆਹ ਕਰੋ ਇਹਦੀ ਅੱਖ ਦਾ ਸ਼ੌਂਕ, ਠੀਕ ਹੈ ਵੀਰ ਜੀ। ਆਹ ਦੂਜੇ ਪਾਸੇ ਕਰੋ ਅੱਖ ਦਾ ਸ਼ੌਂਕ। ਆਹ ਇਹਦੇ ਪੱਲੇ ਦਾ ਸ਼ੌਂਕ ਕਰੋ। ਆਹ ਦੂਜੇ ਪਾਸੇ ਪੱਲੇ ਦਾ ਸ਼ੌਂਕ ਕਰੋ। ਆਹ ਇਹਦੇ ਪੰਜੇ ਨੇ।
ਹਾਂ, ਇਹਦੀ ਬਣਤਰ ਹੈ, ਝਾੜ 'ਚ ਪਿਆ ਹੈ ਵੀਰ ਜੀ। ਤੇ ਆਪਦੇ ਭਰਾ ਦੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਵੀਰ ਜੀ, 1000 ਸਬਸਕ੍ਰਾਈਬਰ ਹੋ ਜਾਵੇ ਜਲਦੀ ਤੋਂ ਜਲਦੀ। ਠੀਕ ਹੈ ਵੀਰ ਜੀ, ਆਪਾਂ ਐਵੇਂ ਤੁਹਾਨੂੰ ਭਰਾਵਾਂ ਨੂੰ ਜੋੜੇ ਗਿਫਟ ਕਰਦੇ ਰਹਿਣਾ ਵੀਰ ਜੀ। ਅੱਜ ਆ ਨੀਲਿਆਂ ਦਾ ਜੋੜਾ, ਇਹ ਵੀ ਆਪਾਂ ਉਵੇਂ ਹੀ ਕਮੈਂਟਾਂ 'ਚ ਜਿਹੜੇ ਵੀਰ ਭਰਾ ਆਪਾਂ ਨੂੰ ਕਮੈਂਟਾਂ 'ਚ ਲਿਖਣਗੇ, ਠੀਕ ਹੈ, ਕਮੈਂਟ ਕਰਨਗੇ, ਉਹਨਾਂ ਦਾ ਆਪਾਂ ਨਾਮ ਲਿਖ ਕੇ ਪਰਚੀ ਕੱਢ ਦੇਣੀ ਹੈ। ਠੀਕ ਹੈ ਵੀਰ ਜੀ, ਬਣੇ ਰਹੋ ਵੀਡੀਓ, ਛੱਡ ਕੇ ਜੋੜੇ ਦਾ ਸ਼ੌਂਕ ਕਰਾਉਂਦੇ ਹਾਂ। ਲਓ ਵੀਰ ਜੀ, ਕਰੋ ਸ਼ੌਂਕ। ਜੋੜਾ ਲੱਗਾ ਨਹੀਂ ਹੋਇਆ ਵੀਰ ਜੀ, ਲਾਣਾ ਪੈਣਾ, ਕਿਉਂਕਿ ਨਰ ਮਾਦੀਆਂ ਵੱਖੋ ਵੱਖ ਛੱਡੇ ਨੇ। ਠੀਕ ਹੈ ਵੀਰ ਜੀ, ਨਰ ਮਾਦੀਆਂ ਵੱਖੋ ਵੱਖ ਨੇ, ਆਪਾਂ ਲਾਏ ਨਹੀਂ ਹੋਏ ਜੋੜੇ, ਜੋੜੇ ਲਾਉਣ ਵਾਲੇ ਨੇ। ਠੀਕ ਹੈ ਵੀਰ ਜੀ, ਤੇ ਵੱਧ ਤੋਂ ਵੱਧ ਸਪੋਰਟ ਕਰੋ ਆਪਦੇ ਭਰਾ ਦੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਵੀਰ ਜੀ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ ਵੀਡੀਓ ਨੂੰ। ਠੀਕ ਹੈ, ਤਾਂ ਕਿ ਆਪਾਂ ਤੁਹਾਨੂੰ ਵਧੀਆ ਵਧੀਆ ਚੰਗੇ ਚੰਗੇ ਸ਼ਾਨਦਾਰ ਜੋੜੇ ਦਿੰਦੇ ਰਹੀਏ। ਠੀਕ ਹੈ ਵੀਰ ਜੀ, ਇਹ ਵੀ ਤੁਹਾਨੂੰ ਗਿਫਟ ਹੀ ਹੈ ਤੇ ਆਪਾਂ ਗਿਫਟ ਹੀ ਦਿੰਦੇ ਰਹਿਣਾ ਵੀਰ ਜੀ। ਠੀਕ ਹੈ ਵੀਰ ਜੀ, ਤੇ ਜਿਹੜਾ ਆਪਾਂ ਉਹ ਜੋੜਾ ਪਹਿਲਾਂ ਪਾਇਆ ਸੀ, ਉਹਦਾ ਆਪਾਂ ਕੱਲ੍ਹ ਸ਼ਾਮੀਂ 7 ਵਜੇ ਰਿਜ਼ਲਟ ਕੱਢਾਂਗੇ। ਠੀਕ ਹੈ ਵੀਰ ਜੀ, ਤੇ ਆਪਦੇ ਭਰਾ ਦੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਨਾ। ਮਿਲਾਂਗੇ ਅਗਲੀ ਵੀਡੀਓ 'ਚ। ਧੰਨਵਾਦ ਵੀਰ ਜੀ।